ਸਵੇਰ ਦੇ 3:30 ਵਜੇ ਦਾ ਵੇਲਾ ਤੇ ਆਪਾਂ ਖੜੇ ਆ ਰਿਸ਼ੀਕੇਸ਼ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਤੇ ਅੱਜ ਆਪਾਂ ਜਾਵਾਂਗੇ ਗੋਬਿੰਦ ਘਾਟ, ਫਿਰ ਗੋਬਿੰਦ ਧਾਮ। ਅੱਜ ਗੋਬਿੰਦ ਘਾਟ ਜਾਣਾ, 265 ਕਿਲੋਮੀਟਰ ਦਾ ਸਫ਼ਰ ਹੈ। ਜਿੰਨੇ ਇੱਥੋਂ ਕੋਈ ਸੁਨੇਹਾ ਨਿਕਲ ਜਾਂਦਾ ਭਾਈ, ਓਨੇ ਉੱਥੇ ਛੇਤੀ ਰੂਮ ਰਾਮ ਮਿਲ ਜਾਂਦੇ। ਰਾਤ ਮਿਲ ਤਾਂ ਗਿਆ ਸੀ, ਹਾਲ ਜਿਹਾ ਸੀਗਾ, ਸੌ ਕੁ ਜਾਣਾ ਪਿਆ ਸੀ ਹਾਲ 'ਚ, ਏਸੀ ਉਸੀ ਲੱਗੇ ਸੀ ਵਧੀਆ। ਪਾਣੀ ਇੰਨਾ ਠੰਡਾ ਇੱਥੇ, ਨਹਾਉਣ ਵਾਲਾ ਕੰਮ ਬਹੁਤ ਔਖਾ। ਤੇ ਹੁਣ ਆਪਾਂ ਚੱਲਦੇ ਆਂ ਗੋਬਿੰਦ ਘਾਟ। ਚਲੋ।
ਚਲੋ। ਕਰਕੇ ਮਸਾਂ ਹੋਣੀ
ਸਵੇਰੇ 4 ਕੁ ਵਜੇ ਨਿਕਲੇ ਸੀ ਰਿਸ਼ੀਕੇਸ਼ ਤੋਂ ਤੇ ਸ਼੍ਰੀਨਗਰ ਦੇ ਅੱਧ ਜਿਹੇ ਚ ਮੰਨੋ 50 ਕਿਲੋਮੀਟਰ ਆਏ ਆ। ਤੇ ਸਾਹਮਣੇ ਦੇ ਪਹਾੜ ਪੂਰੇ ਖਤਰਨਾਕ ਉੱਤਰਾਖੰਡ ਦੇ, ਰਾਹ ਵੀ ਪੂਰੇ ਚੋਟੀ ਦੇ, ਚੀਕ ਨਿਕਲਦੀ ਆਉਂਦੀ ਹੈ ਟਰੱਕਾਂ ਦੀ, ਪੂਰੀ ਚੀਕ ਨਿਕਲਦੀ ਹੈ ਇੱਥੇ, ਪੂਰੀ ਖੜੀ ਚੜ੍ਹਾਈ ਹੈ। ਆਹ ਦੇਖੋ, ਜ਼ਬਰਦਸਤ ਮਾਹੌਲ। ਰਾਹ 'ਚ ਮੈਂ ਬੜੇ ਲੋਕ ਦੇਖੇ, ਉਲਟੀਆਂ ਛਾਲੀਆਂ ਲੱਗੇ ਪਏ ਸੀ, ਪੂਰੀ ਤਿਆਰੀ ਸੀਗੀ। ਤੇ ਸਵੇਰੇ ਹੀ ਮੰਨ ਕੇ ਚੱਲੋ ਜਦੋਂ ਆਪਾਂ ਜ਼ਿਆਦਾ ਖਾ ਲੈਂਦੇ ਆ ਤੇ ਪਹਿਲੀ ਵਾਰੀ ਬੰਦਾ ਆਉਂਦਾ ਪਹਾੜਾਂ 'ਚ, ਬਾਕੀ ਹਾਈ ਐਟੀਟਿਊਡ ਹੁੰਦਾ ਮੰਨ ਲਓ ਆਕਸੀਜਨ ਕਰਕੇ, ਤੇ ਜਦੋਂ ਨਵਾਂ ਬੰਦਾ ਜ਼ਿਆਦਾ ਖਾ ਲੇ ਕਰ ਲੇ ਫਿਰ ਉਹਨੂੰ ਦਿੱਕਤ ਤਾਂ ਆਉਂਦੀ ਰਹਿੰਦੀ ਆ। ਤਾਂ ਕਰਕੇ ਭਾਈ ਹਿਸਾਬ ਸਿਰ ਦਾ ਖਾਓ ਤੇ ਇੱਥੇ ਆਓ ਪਹਾੜਾਂ 'ਚ। ਇਹ ਰਿਹਾ ਸਵੇਰ ਦਾ ਮਾਹੌਲ। ਇਹ ਟਰੱਕ ਤੇ ਟਰੱਕ ਤੇ ਦੇ ਆਹ ਦੇਖੋ, ਇਹ ਹੈ ਸਾਈਕਲ ਯਾਤਰਾ। ਤੋਤਾ ਸਿੰਘਾਂ ਦਾ ਢਾਬਾ, ਇੱਥੇ ਵੀ ਤੋਤੇ ਆ।
ਅੰਤਾਂ ਦੀ
ਬਾਬੇ ਚੱਲੇ ਪਹਾੜਾਂ 'ਚ। ਇਹ ਆ ਸਾਡਾ ਬਾਬਾ, ਇਹ ਸਾਨੂੰ ਪਹਾੜਾਂ 'ਚ ਲੈ ਕੇ ਆਇਆ। ਬਹੁਤ ਚਿਰ ਅਸੀਂ ਪਹਾੜਾਂ 'ਚ ਘੁੰਮ ਲਏ ਫਿਰ ਲਏ।
ਕੋਈ ਪ੍ਰਸ਼ਾਦ ਨਹੀਂ ਛੱਡਦਾ, ਕੋਈ ਮੱਥਾ ਟੇਕਣ ਛੱਡਦਾ।
ਕੋਈ ਪ੍ਰਸ਼ਾਦ ਨਹੀਂ ਛੱਡਦਾ, ਕੋਈ ਮੱਥਾ ਟੇਕਣੋਂ ਨਹੀਂ ਛੱਡਦਾ। ਅਸੀਂ ਇੱਕ ਵਾਰੀ ਨਹੀਂ ਟੇਕਿਆ, ਤਿੰਨ ਵਾਰੀ ਟੇਕਦਾ।
ਲਓ।
ਆਹ ਲੈ, ਹੁਣ ਪਿੰਨੀ ਪ੍ਰਸ਼ਾਦ 'ਚ ਕੀ ਖਵਾਏਂਗੀ?
ਲੈ ਲੈ।
ਭਾਬੀ ਦੁਨੀਆ ਦੀ ਖਾਣ ਨੂੰ ਬਹੁਤ ਚੀਜ਼ਾਂ ਬਣੀਆਂ, ਕੁਛ ਵੀ ਨਹੀਂ ਖਾਂਦੀ। ਫਿਲਟਰ ਵੱਡਾ ਲਵਾਉਣਾ ਸੀਗਾ।
ਲਓ ਵੀ ਹੇਮਕੁੰਟ ਜਾਂਦੇ ਆਪਾਂ ਪਹੁੰਚ ਗਏ ਦੇਵ ਪ੍ਰਯਾਗ। ਇੱਥੇ ਕਹਿੰਦੇ ਸੰਗਮ, ਦੋ ਨਦੀਆਂ ਦਾ ਮੇਲ ਹੁੰਦਾ, ਉਹਨੂੰ ਕਹਿੰਦੇ ਆ ਸੰਗਮ। ਤੇ ਇਹ ਸਾਹਮਣੇ ਆ ਅਲਕਨੰਦਾ ਤੇ ਭਾਗੀਰਥੀ ਨਦੀ, ਤੇ ਸਾਹਮਣੇ ਲੋਕ ਇਸ਼ਨਾਨ ਵੀ ਕਰੀ ਜਾਂਦੇ ਆ। ਦੇਖੋ, ਪੂਰਾ ਮਾਹੌਲ ਬੰਨਿਆ ਪਿਆ ਇੱਥੇ। ਉਹ ਤਾਰੀ ਮਾਰ ਗਿਆ ਉਹ ਇੱਕ, ਆ ਨਾ ਵਗ ਜੇ। ਮਾਹੌਲ ਪੂਰਾ ਬਣਿਆ ਪਿਆ ਇੱਥੇ, ਸੋਹਣਾ ਮਾਹੌਲ ਆ। ਆ ਸਾਹਮਣੇ ਆ ਗਈ ਯੂਨੀਵਰਸਿਟੀ, ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ। ਹੇਮਕੁੰਟ ਸਾਹਿਬ ਜਾਂਦੇ ਰਾਹ 'ਚ ਇਹ ਦਰਿਆ ਵਗਦਾ ਤੇ ਦਰਿਆ ਦੇ ਵਿੱਚ ਬੜਾ ਹੀ ਸੋਹਣਾ ਮੰਦਿਰ ਬਣਿਆ ਹੋਇਆ ਹੈ। ਮੰਦਿਰ ਦੇਖੋ ਆਪਣੇ ਸਾਹਮਣੇ ਬਿਲਕੁਲ। ਉੱਤਰਾਖੰਡ ਹੈ ਪੂਰਾ ਸਿਰਾ ਹੁਣ, ਸੋਹਣਾ ਹੈ। ਹਿਮਾਚਲ ਵੀ ਦੇਖ ਲਿਆ ਆਪਾਂ, ਕਸ਼ਮੀਰ ਵੀ ਵੇਖ ਲਿਆ, ਇਹ ਆਪਦੀ ਥਾਂ ਸੋਹਣਾ, ਵਧੀਆ ਮਾਹੌਲ ਇੱਥੋਂ ਦਾ। ਦੇਖੋ ਥੱਲੇ ਦਰਿਆ 'ਚ ਬਰੇਤੀ ਦਾ ਢੇਰ ਲੱਗਿਆ। ਗੋਬਿੰਦ ਘਾਟ ਜਾਂਦਿਆਂ ਨੂੰ ਰਾਹ 'ਚ ਰੁਕੇ ਸੀਗੇ ਤੇ ਪਿੰਡਾਂ ਦੇ ਨਾਮ ਬੱਲੇ ਸਵੱਲੇ ਹੀ ਇੱਥੇ ਭਾਈ। ਇੱਥੇ ਅੰਬਾਂ ਦੇ ਬਾਗ ਬਹੁਤ ਆ, ਬੂਟੇ ਬਹੁਤ ਲੱਗੇ ਆ, ਜਿਵੇਂ ਯੂਪੀ 'ਚ ਹੁੰਦੇ ਆ ਵੀ ਯੂਪੀ ਦੇ ਨੇੜਲੇ ਇਲਾਕਾ ਹੀ ਮੰਨੋ। ਆਹ ਦੇਖੋ ਹੁਣ ਉੱਤੇ ਅੰਬ ਕਿੰਨੇ ਲੱਗੇ ਆ, ਭਰਿਆ ਪਿਆ ਅੰਬਾਂ ਨਾਲ, ਫੁੱਲ ਵਟਾ ਫੁੱਲ ਅੰਬ ਲੱਗੇ ਹੋਏ ਆ।
ਮੇਰੇ ਪੈਰਾਂ 'ਚ ਤਾਂ ਖਾਣ ਵਾਲੇ ਸਮਾਨ
ਜਮਾਂ ਬੱਸ ਹੋਈ ਪਈ ਹੈ ਸਰੀਰ ਦੀ, ਗੱਡੀ ਚਲਾਉਣੀ ਬਹੁਤ ਔਖੀ ਆ, ਕਿਉਂਕਿ ਉੱਥੋਂ ਵੀ ਤੜਕੇ ਚੱਲੇ ਸੀ ਆਪਾਂ 2 ਵਜੇ ਤੇ ਇੱਥੋਂ ਵੀ 2 ਵਜੇ, 10-11 ਵਜੇ ਸੁੱਤੇ ਸੀ 2-3 ਘੰਟੇ।
ਪੈਰਾਂ 'ਚ
ਜੇ ਲੇਟ ਚੱਲਦੇ ਆ ਫਿਰ ਟ੍ਰੈਫਿਕ ਇੰਨਾ ਲੱਗ ਜਾਂਦਾ, ਆਪਾਂ ਕਿਤੇ ਨਹੀਂ ਜਾ ਸਕਦੇ ਗੇ।
ਨਹੀਂ ਨਹੀਂ ਮੈਂ ਤਾਂ ਚੜਨ ਵਾਸਤੇ ਨਹੀਂ ਗੱਡੀ 'ਚ ਹੀ ਸਪੀਡ ਨਾਲ।
ਕੱਲ ਚੱਲੀ ਸੀ 500 ਕਿਲੋਮੀਟਰ, ਅੱਜ ਚੱਲਣੀ ਆ 300-350 ਕਿਲੋਮੀਟਰ। ਬਾਕੀ ਗੱਡੀ ਨੇ ਐਵਰੇਜ ਊਵਰੇਜ ਸੋਹਣੀ ਦਿੱਤੀ ਆ।
ਇੱਧਰ ਦੀ ਆ ਜਾ। ਚੜਨ ਸਹੀ ਹੋਈ ਜਾਂਦੀ, ਇੱਧਰ ਦੀ ਆ।
ਪਹਾੜਾਂ 'ਚ ਵੀ ਚੱਲ ਕੇ 565 ਕਿਲੋਮੀਟਰ ਚੱਲੀ ਸੀ ਗੱਡੀ ਤੇ 3041 ਰੁਪਏ ਦਾ ਤੇਲ ਖਾਧਾ ਪਿੰਡੋਂ ਚੱਲ ਕੇ।
ਖੜ ਜਾ।
ਇਹ ਰਾਹ ਜਾਂਦੇ ਨੂੰ ਇੱਕ ਗੁਰੂ ਘਰ ਪੈਂਦਾ, ਇੱਥੇ ਲੰਗਰ ਚੱਲਦਾ ਤੇ ਬਹੁਤ ਸੋਹਣਾ ਗੁਰੂ ਘਰ ਬਣੀ ਜਾਂਦਾ। ਇਹ ਦੱਸਦੇ ਆ ਵੀ ਇਹਨਾਂ ਨੇ 28 ਸਾਲ ਪਹਿਲਾਂ ਇਹ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੇ ਨਾਮ ਲਵਾਈ ਆ, 1 ਕਰੋੜ ਰੁਪਏ ਦੇ ਵਿੱਚ ਖਰੀਦ ਕੇ। ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਉੱਤਰਾਖੰਡ। ਤੇ ਹੁਣ ਆਪਾਂ ਚੱਲਦੇ ਅੱਗੇ ਨੂੰ।
ਬਹੁਤ ਮੰਦਰ ਬਣਾ ਰੱਖਿਆ ਉਹ ਵੀ ਰਹਿੰਦੇ ਨੇ। ਨਹੀਂ ਪਸ਼ੂ ਹੋਰਾਂ ਦਾ ਮੰਦਰ ਬਣਾ ਰੱਖਿਆ। ਜਿਵੇਂ ਗੰਗਾ ਨਗਰ ਚ ਲੋਕਾਂ ਨੇ ਆਪਦੇ ਆਪਦੇ ਘਰਾਂ 'ਚ ਕਿੰਨੇ ਮੰਦਰ ਬਣਾਏ ਵੇ, ਲੋਕਾਂ ਆਪਦੇ ਆਪਦੇ ਮੱਥਾ ਟੇਕਦੇ, ਕੋਈ 10 ਰੁਪਏ, 20 ਰੁਪਏ ਦੇ ਜਾਂਦਾ। ਉਹ ਦੇਖੀ ਆਉਂਦਾ ਭੀੜ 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 ਲੱਗਿਆ ਦਾ ਨਾਰੀਅਲ ਦਾ ਤਾਂ ਕਿਸੇ ਦੂਰ ਦੂਰ ਤੱਕ ਹੁੰਦਾ। ਕੋਈ ਜਾਨਵਰ ਦਾ ਤੇ ਪਹਾੜਾਂ ਦਾ ਕਰਾਉਂਦੇ ਆ ਉਹ ਪਹਾੜਾਂ ਹੈ।
ਹਾਂ,
ਛੇ ਹੀ ਦਿੱਤੀਆਂ ਨੇ ਬਸ। 7 10 ਤੱਕ ਦੋ ਦੀ ਇੱਕ। 6 ਤੇ 18 ਤੇ 98 98 ਮੋੜ ਲਾ।
ਵੇਲਾ ਸ਼ਾਮ ਦੇ 4, 4:30 ਹੋ ਗਏ ਤੇ ਆਪਾਂ ਪਹੁੰਚ ਗਏ ਗੋਬਿੰਦ ਘਾਟ, ਜਿੱਥੋਂ ਕਿ ਪੈਦਲ ਯਾਤਰਾ ਸਟਾਰਟ ਹੋ ਜਾਂਦੀ ਹੈ ਹੇਮਕੁੰਟ ਸਾਹਿਬ ਦੀ। ਤੇ ਸਾਹਮਣੇ ਹੈਲੀਕਾਪਟਰ ਨਾਲ ਵੀ ਯਾਤਰਾ ਕਈ ਕਰਦੇ ਆ। ਗੇੜੇ ਬੰਨੀ ਆਉਂਦਾ ਚੋਬਰ, ਇੱਕ ਗੇੜਾ ਲੈ ਜਾਂਦਾ, ਇੱਕ ਆਉਂਦਾ, ਔਰੂ ਪਾਈ ਜਾਂਦਾ ਬਸ ਆ ਕੇ ਦਮ ਹੀ ਨਹੀਂ ਲਿਆ, ਰੋਡਵੇਜ ਵਾਂਗੂ ਉਦੋਂ ਹੀ ਗੇਅਰ ਮਾਰਿਆ ਤੇ ਟੱਪ ਗਿਆ। ਤੇ ਰਸ਼ ਇੰਨਾ ਪਿਆ ਹੋਇਆ ਇੱਥੇ, ਬਹੁਤ ਜ਼ਿਆਦਾ ਰਸ਼ ਹੈ, ਗੱਡੀਆਂ ਇੰਨੀਆਂ ਖੜੀਆਂ ਹੋਈਆਂ, ਛੱਡ ਦੋ ਗੱਲਾਂ। ਤੇ ਹਾਲਤ ਮੰਦੜੇ ਹੋ ਗਏ, ਗੱਡੀ ਬਾਹਲੀ ਚਲਾਉਣੀ ਪੈ ਗਈ ਤੇ ਰਾਹ 'ਚ ਟ੍ਰੈਫਿਕ ਨੇ ਮਾਰਤਾ। ਗੱਡੀ ਤਾਂ ਕਿਹੜੀ ਚੱਲਦੀ ਹੈ, 800-900 ਕਿਲੋਮੀਟਰ ਗੱਡੀ ਚੱਲੀ ਹੈ, ਟ੍ਰੈਫਿਕ 'ਚ 10 ਘੰਟੇ ਲੱਗ ਗਏ। ਤੇ ਹੁਣ ਆਪਾਂ ਪਹੁੰਚ ਗਏ ਹਾਂ ਤੇ ਬਾਕੀ ਕੱਲ੍ਹ ਨੂੰ ਕਰਾਂਗੇ ਸਫ਼ਰ ਸਟਾਰਟ ਪੈਦਲ ਵਾਲਾ ਤੇ ਦੇਖਦੇ ਹਾਂ ਚੋਬਰਾਂ 'ਚ ਕਿੰਨੀ ਕੁ ਜਾਨ ਆ, ਚੜ੍ਹਿਆ ਜਾਂਦਾ ਕਿ ਨਹੀਂ। ਬਾਕੀ ਬਹੁਤ ਦੁਨੀਆ ਆਈ ਹੋਈ ਹੈ ਇੱਥੇ। ਸਵੇਰੇ ਸਵੇਰੇ ਇੱਥੋਂ ਆ ਪੁਲ ਉੱਤੋਂ ਦੀ ਯਾਤਰਾ ਸਟਾਰਟ ਹੁੰਦੀ ਹੈ ਤੇ ਉੱਪਰ ਵੱਲ ਜਾਂਦੀ ਹੈ। ਤੇ ਸ਼ਾਮ ਦੇ ਵੇਲੇ ਅੱਜ ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ, ਰਸ਼ ਪੂਰਾ ਪਿਆ ਹੋਇਆ।
ਤੇ ਹੁਣੇ ਹੁਣੇ ਅਸੀਂ ਨਹਾ ਕੇ ਆਏ ਆ, ਨਹਾ ਕੇ ਆਏ ਆ ਤੇ ਪਾਣੀ ਇੱਧਰ ਸਭ ਤੋਂ ਪੁੱਛਦੇ ਆ ਵੀ ਨਹਾਉਣ ਵਾਲੇ ਚ ਗਏ ਸੀ, ਪਾਣੀ ਕਿੰਨਾ ਕੁ ਠੰਡਾ? ਪਾਣੀ ਗਰਮ ਹੀ ਸੀ ਹਨਾ? ਐਵੇਂ ਲੋਕ ਕਹੀ ਜਾਂਦੇ ਆ।
ਪਾਣੀ ਬਹੁਤ ਗਰਮ ਸੀ, ਸੇਕ ਨਿਕਲਦਾ ਸੀ।
ਸੇਕ ਨਿਕਲਦਾ ਸੀ, ਇੰਨਾ ਕੁ ਠੰਡਾ ਪਾਣੀ ਸੀਗਾ। ਇਹ ਬਰਫ਼, ਆਪਣੇ ਬਰਫ਼ ਵੀ ਗਰਮ ਹੋ ਗਈ, ਪਾਣੀ ਠੰਡਾ ਸੀ ਉਦੋਂ, ਇੰਨਾ ਠੰਡਾ ਪਾਣੀ ਸੀ। ਤੇ ਬਾਕੀ ਹੁਣ ਚੱਲਦੇ ਆ ਸਵੇਰੇ ਸਵੇਰੇ, ਵੇਖੋ ਪੈਦਲ 'ਚ ਕੀ ਬਣਦਾ। ਕੇਰਾਂ ਤਾਂ ਸੋਚ ਸੋਚ ਕੇ ਹੀ ਡਰ ਜਿਹਾ ਲੱਗਦਾ ਵੀ ਜਾਇਆ ਨਹੀਂ ਜਾਣਾ, ਪਰ ਲੋਕਾਂ ਨੂੰ ਦੇਖ ਕੇ ਲੱਗਦਾ ਵੀ ਜਾ ਵੜਾਂਗੇ। ਦੇਖੋ ਇਹ ਆਏ ਆ ਹੁਣ। ਸਵੇਰ ਦਾ ਹੋ ਗਿਆ ਟਾਈਮ ਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲੇ ਆ ਉੱਪਰ ਪੈਦਲ ਯਾਤਰਾ ਵਾਸਤੇ ਹੇਮਕੁੰਟ ਸਾਹਿਬ, ਤੇ ਜਿਵੇਂ ਜਿਵੇਂ ਯਾਤਰਾ ਕਰਾਂਗੇ ਤੁਹਾਨੂੰ ਦਿਖਾਉਂਦੇ ਰਵਾਂਗੇ। ਸੁਦਿਆ ਉੱਠ ਗਏ ਸੀ 4 ਵਜੇ, ਪਰ 5 ਵੱਜ ਹੀ ਗਏ। ਸਾਹਮਣੇ ਉਹ ਖੜੀਆਂ ਟੈਕਸੀਆਂ ਇੰਤਜ਼ਾਰ ਕਰੀ ਜਾਂਦੀਆਂ, 4 ਕਿਲੋਮੀਟਰ ਹੋ ਜਾਂਦੀਆਂ, ਬਾਕੀ ਆ ਦੇਖੋ ਪੈਦਲ ਚੱਲੀ ਜਾਂਦੇ ਆ। ਚਲੋ ਬਈ ਸਾਰੇ ਤਿਆਰ ਆ ਭਾਈ, ਦੇਖੋ ਹੁਣ ਕੀ ਬਣਦਾ। ਇਧਰ ਫੋਟੋ ਸ਼ੂਟ ਚੱਲ ਰਿਹਾ। ਲਓ ਵੀ ਸਵੇਰੇ ਸਵੇਰੇ ਟੈਕਸੀ ਤੇ ਚੜ੍ਹ ਕੇ ਆ ਗਏ ਘਾਂਗਰੀਆ ਤੱਕ। ਇੱਥੋਂ ਤੱਕ 4 ਕਿਲੋਮੀਟਰ ਇਹ ਗੱਡੀਆਂ ਆ ਜਾਂਦੀਆਂ ਤੇ ਇਹ ਗੱਡੀਆਂ ਇੱਥੇ ਲਾਹ ਦਿੰਦੀਆਂ, 50 ਕੁ ਰੁਪਏ ਲੈਂਦੇ ਆ ਕਿਰਾਇਆ। ਪਰੇ ਉਰੇ। ਤੇ ਇਸ ਤੋਂ ਬਾਅਦ ਹੋ ਜਾਂਦਾ ਕੰਮ ਸਟਾਰਟ ਪੈਦਲ ਵਾਲਾ। ਜਮੋ ਤਲੋ ਹੁਣ, ਤਲੋ ਹੁਣ ਨਹੀਂ ਗੱਡੀ ਮਿਲਣੀ ਕੋਈ, ਲਾਸਟ ਹੀ ਸੀਗੀ। ਲਓ ਵੀ ਹੁਣ ਆਪਾਂ ਚੱਲ ਪਏ ਪੈਦਲ। ਮੁਸ਼ਕਲ ਹੈ। ਲਓ ਵੀ ਇੱਥੋਂ ਹੋ ਗਈ ਸਟਾਰਟ ਮੇਨ ਚੜ੍ਹਾਈ।
ਮੈਂ ਕਿਹਾ ਇਹ ਦੁੱਧ ਵੀ ਖੜੀ ਹੈਗੀ।
ਐਂ ਤਾਂ ਆਊਗੀ ਖੜੀ, ਉਤਰਾਈ ਖੜਾਈ ਦੋਨੇ ਕੁਛ ਆਉਣਗੇ। ਚਮੋਲੀ ਹੈ ਜ਼ਿਲ੍ਹਾ ਮੈਨੂੰ ਲੱਗਦਾ।
ਇਹ ਫੇਰ ਤੋਂ ਵਧੀਆ ਪੈਂਦਾ ਨਾ ਬੰਦਾ। ਵਾਹਿਗੁਰੂ ਜੀ।
ਘੰਟੇ 'ਚ 2 ਕਿਲੋਮੀਟਰ ਦੀ ਚੜ੍ਹਾਈ ਚੜ੍ਹ ਕੇ ਪਹੁੰਚ ਗਏ। ਚੜ੍ਹਾਈ ਬਹੁਤ ਤਿੱਖੀ ਤੇ ਖੜੀ ਹੈ, ਪਰ ਆਰਾਮ ਨਾਲ ਚੜ੍ਹੇ ਤਾਂ ਬੜੀ ਸੌਖੀ ਚੜ੍ਹੀ ਜਾਂਦੀ ਹੈ, ਕੋਈ ਐਡੀ ਔਖੀ ਨਹੀਂ।
ਦੇਖ ਕੇ ਘੋੜਾ ਗਿਆ। ਚੱਲਦੇ ਹੋਏ ਰਾਹ 'ਚ ਇੱਕ ਹਿਸਾਬ ਕਿਤਾਬ ਲਾਇਆ ਵੀ ਚੱਲਦੇ ਚੱਲਦੇ ਜਮਾਂ ਹੌਲੀ ਚੱਲੋ, ਜਮਾਂ ਛੋਟੇ ਛੋਟੇ ਕਦਮਾਂ ਨਾਲ। ਜਿਹੜੇ ਜਿੰਨੇ ਤੇਜ਼ ਚੱਲਦੇ ਉਨੇ ਵੱਧ ਬਹਿਣਾ ਪੈਂਦਾ, ਦਮ ਚੜ੍ਹ ਜਾਂਦਾ, ਫਿਰ ਪਾਣੀ ਜ਼ਿਆਦਾ ਪੀਣਾ ਪੈਂਦਾ। ਜਦੋਂ ਜ਼ਿਆਦਾ ਪਾਣੀ ਪੀਵਾਂਗੇ ਫਿਰ ਤੁਰੀਦਾ ਨਹੀਂ। ਇਸ ਕਰਕੇ ਜਮਾਂ ਹੌਲੀ ਹੌਲੀ ਤੁਰੋ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਦੇਖੋ ਸਾਹਮਣੇ ਦਾ ਨਜ਼ਾਰਾ, ਜੰਗਲਾਂ ਦੇ ਜਮਾਂ ਵਿੱਚ ਦੀ ਰਾਹ ਬੜੇ ਸੋਹਣੇ ਬਣੇ ਹੋਏ ਆ। ਸਵੇਰੇ 4 ਵਜੇ ਚੱਲੇ ਤੇ ਅੱਧ ਵਾਟ ਤੱਕ ਆਪਾਂ ਪਹੁੰਚ ਗਏ ਆ। ਅੱਧ ਵਾਟ ਜਾ ਕੇ ਇੱਥੇ ਚਾਹ ਪਾਣੀ ਪੀਣ ਲੱਗੇ ਆ ਤੇ ਚੜ੍ਹਾਈ ਠੀਕ ਆ, ਛੋਟੇ ਛੋਟੇ ਕਦਮਾਂ ਨਾਲ ਚੱਲਦੇ ਰਹੋ। ਬਹੁਤ ਔਖਾ ਔਖਾ ਵੀ ਹੈ, ਸੌਖਾ ਵੀ ਹੈ, ਦੋਨੇ ਕੰਮ ਆ। ਜੇ ਸੌਖਾ ਮੰਨ ਕੇ ਚੱਲੀਏ ਤਾਂ ਸੌਖੀ ਲੱਗਦੀ ਹੈ, ਜੇ ਔਖੀ ਮੰਨਾਂਗੇ ਤਾਂ ਜਮੇ ਔਖੀ ਲੱਗੂਗੀ। ਆਪਾਂ ਅੱਧ ਵਾਟ ਪਹੁੰਚ ਗਏ ਆ ਤੇ ਆਪਾਂ ਨੂੰ ਲਗਭਗ 2 ਘੰਟੇ ਲੱਗੇ ਆ, 2 ਘੰਟਿਆਂ 'ਚ ਪਹੁੰਚ ਜਾਂਗੇ। ਤੇ ਬਾਕੀ ਆਪਣੇ ਪਿੱਛੇ ਰਹਿ ਗਏ ਆ ਸੰਗਤ। ਤੇ ਹੁਣ ਇੱਥੇ ਪੀਣ ਲੱਗੇ ਸੀ ਚਾਹ, ਤੇ ਠੰਡ ਪੂਰੀ ਹੈ ਤੇ ਚੱਲਦਿਆਂ ਨੂੰ ਮੁੜਕਾ ਬਹੁਤ ਆਉਂਦਾ। ਲਓ ਵੀ ਅੱਧ ਵਾਟ ਤੋਂ ਆਪਾਂ ਅੱਗੇ ਟੱਪੇ ਆਏ ਆ ਤੇ ਹਲਕੇ ਹਲਕੇ ਕਦਮਾਂ ਨਾਲ ਚੜ੍ਹ ਰਹੇ ਆ। ਜਿੰਨੀ ਕਾਹਲ ਕਰਾਂਗੇ ਉਨਾ ਜ਼ਿਆਦਾ ਸਾਹ ਚੜ੍ਹਦਾ। ਇਸ ਲਈ ਪੋਲੇ ਪੋਲੇ ਪੈਰ ਪੱਟੋ, ਚੜ੍ਹਦੇ ਜਾਓ। ਸਿਪ ਸਿਪ ਕਰਕੇ ਪਾਣੀ ਪੀਓ, ਜ਼ਿਆਦਾ ਇੱਕ ਥਾਂ ਤੇ ਬਹਿ ਕੇ ਪੀਓ ਨਾ, ਹੋਰ ਜ਼ਿਆਦਾ ਲਟਰ ਪਟਰ ਖਾਓ ਨਾ, ਚਿਪਸਾਂ ਮੈਗੀਆਂ। ਤਾਂ ਆਰਾਮ ਨਾਲ ਚੜ੍ਹਦੇ ਆਓਗੇ ਤਾਂ ਚੜ੍ਹ ਜਾਂਗੇ ਤੇ ਨਹੀਂ ਔਖਾ। ਇਹ ਚੱਲੀ ਹੈ ਸੰਗਤ ਸਾਰੀ, ਵਾਪਸ ਵੀ ਆਈ ਜਾਂਦੇ ਆ ਲੋਕ ਘਾਟ ਤੋਂ, ਘਾਟ ਬੰਨੀ ਨੂੰ ਧਾਮ ਤੋਂ ਆਪਾਂ ਜਾ ਰਹੇ ਹਾਂ। ਸਾਫੇ ਸੂਫੇ ਲੈ ਚੁੱਕੇ ਆ, ਬੈਗਾਂ ਦੇ ਵਿੱਚ ਪੈ ਚੁੱਕੇ ਆ। ਇੱਥੋਂ ਪਤਾ ਲੱਗਦਾ ਵੀ ਚੜ੍ਹਾਈ ਤਿੱਖੀ ਹੈ, ਇੰਨੀ ਵੀ ਨਹੀਂ ਤਿੱਖੀ ਹੈ ਨਾ। ਧੁੱਪ ਆ ਗਈ, ਜਿਹੜੀ ਗੱਲ ਇੱਕਦਮ ਗਰਮੀ ਆ ਗਈ। ਕੋਈ ਔਖੀ ਚੜ੍ਹਾਈ ਨਹੀਂ, ਬੜੀ ਸੌਖੀ ਆ। ਆਰਾਮ ਨਾਲ ਚੜ੍ਹਦੇ ਜਾਓ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਲਓ ਵੀ ਕਰਦੇ ਕਰਾਉਂਦੇ ਅੱਧ ਵਾਟ ਆਪਾਂ ਆ ਗਏ ਆ। ਅੱਧ ਵਾਟ ਤੇ ਇੱਥੇ ਵਧੀਆ ਬਣੇ ਹੋਏ ਆ ਢਾਬੇ ਤੇ ਖਾਣ ਪੀਣ ਨੂੰ, ਤੇ ਘੋੜਿਆਂ ਨੂੰ ਉਤਰਨਾ ਬੜਾ ਹੀ ਔਖਾ। ਤੇ ਇੱਥੇ ਆ ਕੇ ਦੋ ਰਾਹ ਹੋ ਜਾਂਦੇ, ਇੱਕ ਇੱਥੇ ਨਵਾਂ ਪੁਲ ਬਣਿਆ ਹੋਇਆ ਤੇ ਇੱਕ ਪੁਰਾਣਾ ਪੁਲ ਹੈ। ਉਹਦੇ ਚ ਪਹਿਲਾਂ ਚੜ੍ਹਾਈ ਘੱਟ ਹੈ, ਬਾਅਦ ਇੱਕਦਮ ਚੜ੍ਹਨਾ ਪੈਂਦਾ। ਇਹਦੀ ਪਹਿਲਾਂ ਚੜ੍ਹਾਈ ਹੈ, ਪਹਿਲਾਂ ਚੀਕਾਂ ਵੱਜ ਜਾਂਦੀਆਂ ਸਾਰੀਆਂ।
ਬਾਕੀ ਇੱਥੇ ਇੱਕ ਚੀਜ਼ ਦੇਖੀ ਵੀ ਪਾਣੀ ਦੀ ਬੋਤਲ ਦਾ ਰੇਟ 4 ਗੁਣਾ, 3 ਗੁਣਾ। ਇਹ ਗੱਲ ਐ ਆ ਬਈ, ਔਖਾ ਬਹੁਤ ਆ ਇਹਨਾਂ ਨੂੰ ਵਿਚਾਰਿਆਂ ਨੂੰ ਲੈ ਕੇ ਆਉਣਾ, ਤਾਂ ਰੇਟ ਤਾਂ ਕਰਨਾ ਹੀ ਪੈਣਾ, ਕਿਉਂਕਿ ਇਹਨਾਂ ਦਾ ਵੀ ਕੋਈ ਇਹ ਨੀਗਾ ਵੀ ਉੱਥੋਂ ਸੌਖੀ ਆ ਜਾਂਦੀ ਹੈ। ਪੈਦਲ ਚੱਲ ਕੇ ਆਏ ਤਾਂ ਪਤਾ ਲੱਗਦਾ ਵੀ ਇਹ ਕਿੰਨੇ ਕੁ ਔਖੇ ਸਮਾਨ ਇੱਥੇ ਲੈ ਕੇ ਆਉਂਦੇ ਆ। ਤੇ ਫਿਰ ਰੇਟ ਤਾਂ ਲੈਣਾ ਹੀ ਇਹਨਾਂ ਨੇ ਵੀ ਅਕਸਰ। ਤੇ ਇਹ ਸਾਹਮਣੇ ਚੱਲੀ ਜਾਂਦਾ ਦਰਿਆ ਤੇ ਸਾਹਮਣੇ ਰਹਿ ਗਿਆ। ਨਟ ਨੁਟ ਚੰਗੇ ਲਾਏ ਆ, ਨਵਾਂ ਪੁਲ ਬਣਿਆ ਹੋਇਆ। ਉਹ ਥੱਲੇ ਰਹਿ ਗਿਆ ਸਾਹਮਣੇ ਪੁਰਾਣਾ ਰਾਹ। ਇਹ ਆ ਪੁਰਾਣਾ, ਇਹ ਚੱਲਿਆ ਘੋੜੇ। ਇਹ ਬਣਿਆ ਨਵਾਂ ਪੁਲ। ਪੁਲ ਤੇ ਮਾਹੌਲ ਪੂਰਾ ਇੱਕ ਨੰਬਰ ਹੈ। ਇਹ ਵਗਦਾ ਹੋਇਆ ਦਰਿਆ ਤੇ ਉਹ ਸਾਹਮਣੇ ਦਿਸੀ ਜਾਂਦਾ ਪੁਰਾਣਾ ਪੁਲ, ਜਿਹੜਾ ਥੱਲੋਂ ਦੀ ਰਾਹ ਆਉਂਦਾ ਉਹ ਪੁਰਾਣੇ ਪੁਲ ਉੱਤੋਂ ਦੀ, ਇਹ ਨਵਾਂ। ਹਾਂ, ਆਹ ਸਾਡਾ ਰੀਲਾਂ ਵਾਲਾ। ਆਹ ਰੀਲ ਹੀ ਬਣੀ ਜਾਂਦੀ ਹੈ ਤੇਰੀ। ਉੱਥੋਂ ਪੱਗ ਬੰਨ੍ਹ ਕੇ ਤੁਰਿਆ ਸੀਗਾ, ਪਾਈ ਬੈਠਾ ਵਿੱਚ ਬੈਗ ਦੇ। ਇੱਥੇ ਆ ਕੇ ਥੋੜਾ ਜਿਹਾ ਰਸਤਾ ਹੈਗਾ ਖਰਾਬ, ਬਾਕੀ ਵਧੀਆ ਸਾਰਾ। ਇੱਥੇ ਥੋੜਾ ਚੜ੍ਹਨਾ ਬਹੁਤ ਔਖਾ, ਉਤਰਨਾ ਵੀ, ਕਿਉਂਕਿ ਘੋੜੇ ਲੰਘਦੇ ਆ ਤੇ ਘੋੜਿਆਂ ਤੇ ਬਾਹਲੀ ਦਿੱਕਤ ਆਉਂਦੀ ਆ। ਦੇਖੋ, ਉਹ ਸਾਰਾ ਰਾਹ ਠੀਕ ਆ। ਇਹ ਇੱਥੋਂ ਦੇ ਸ਼ਾਰਟਕਟ ਰਾਹ ਦੇਖੋ। ਨਹੀਂ, ਉਧਰ ਦੀ ਬੜਾ ਔਖਾ ਸੀ, ਆ ਸਹੀ ਆ। ਉਧਰ ਦੀ ਬੜਾ ਟਾਈਮ ਲੱਗਿਆ, ਉਧਰ ਵੀ ਟੁੱਟਿਆ ਹੀ ਆ, ਇਦੋਂ ਵੀ ਜ਼ਿਆਦਾ। ਲਓ ਬਈ, ਰਹਿ ਗਿਆ 2 ਕਿਲੋਮੀਟਰ ਤੇ ਇੱਥੇ ਆ ਕੇ ਜਮਾਂ ਤਿੱਖੀ ਸਿੱਧੀ ਚੜ੍ਹਾਈ ਹੈ, ਜਮਾਂ ਖੜੀ ਤੇ ਪੂਰੀ ਚੀਕ ਪੈਂਦੀ ਹੈ ਇੱਥੇ ਲੱਤਾਂ ਦੀ। ਬਸ ਥੋੜਾ ਥੋੜਾ ਕਦਮਾਂ ਨਾਲ ਵਧਦੇ ਰਹੋ ਤੇ ਪਾਣੀ ਪੀਂਦੇ ਰਹੋ। ਬਾਕੀ ਬਹੁਤ ਬਜ਼ੁਰਗ ਵੀ ਆਈ ਜਾਂਦੇ, 50 ਸਾਲਾਂ ਤੋਂ ਪਲੱਸ ਵਾਲੇ, 60 ਸਾਲਾਂ ਦੇ। ਉਹ ਪਿਛਲੇ ਪਾਸੇ ਦੇਖੋ ਕਿੰਨੇ ਬਜ਼ੁਰਗ ਆ, ਦਿਖਾਓ ਉਧਰ। ਉਹ ਵੀ ਆਈ ਜਾਂਦੇ ਤੇ ਫਿਰ ਆਪਾਂ ਤਾਂ ਫੇਰ ਵੀ ਚਲੋ ਜਵਾਨ ਹੈ, ਆਉਣਾ ਚਾਹੀਦਾ ਸਭ ਨੂੰ, ਵਧੀਆ ਗੱਲ ਹੈ। ਤੇ ਇੱਧਰ ਦੇਖੋ ਪਹਾੜਾਂ ਦਾ ਵਿਊ ਕਿੰਨਾ ਸੋਹਣਾ ਸਾਹਮਣੇ, ਪੂਰਾ ਮਾਹੌਲ ਇੱਕ ਨੰਬਰ ਬਣਿਆ ਪਿਆ। ਇੱਧਰ ਬਹੁਤ ਉੱਚੇ ਪਹਾੜ ਹੈ, ਬਹੁਤ ਹੀ ਜ਼ਿਆਦਾ, ਉੱਤੇ ਨਿਗਾਹ ਨਹੀਂ ਪੈਂਦੀ, ਇੰਨੇ ਉੱਚੇ ਆ। ਤੇ ਇੱਧਰ ਉੱਡਣ ਖਟੋਲਾ ਫਿਰਦਾ, ਗੇੜੇ ਲਾਉਂਦਾ। ਇਹ ਸ਼ਾਮ ਨੂੰ ਚੰਗੇ ਗੇੜੇ ਲਾ ਦਿੰਦਾ, 7000 ਰੁਪਏ ਇੱਕ ਪਾਸੇ ਦਾ ਲੈਂਦਾ ਤੇ ਮੈਨੂੰ ਲੱਗਦਾ ਸਾਰੇ ਅੱਧੇ ਘੰਟੇ 'ਚ ਅਪ ਡਾਊਨ ਕਰ ਦਿੰਦਾ ਇਹ। ਲੈ ਬਈ, ਆ ਗਈ ਸੰਗਤ, ਆ ਗਈ ਸੰਗਤ ਨੂੰ ਉਡੀਕ ਰਹੇ ਸੀ। ਸੰਗਤ ਪੂਰਾ ਲਿਟ ਲਿਟ ਕੇ ਚੜ੍ਹਦੇ ਹੋਏ। ਹਾਂ ਹਾਂ, ਇਹ ਉਹਨੇ ਮਰਾਇਆ ਕਿ ਰੀਲ ਨੇ ਹਨਾ, ਔਖੀ ਘਾਟੀ ਮੁਸ਼ਕਲ ਪੈਂਡਾ, ਹੇਮਕੁੰਡ ਨੂੰ ਜਾਣਾ ਏ। ਇਹ ਸਾਰੇ ਕੰਮ ਉਹਦੇ ਆ। ਲਓ ਬਈ, ਔਖੀ ਘਾਟੀ ਮੁਸ਼ਕਲ ਪੈੜਾ ਤੇ ਲਗਭਗ ਲਗਭਗ ਅਸੀਂ ਗੋਬਿੰਦ ਘਾਟ ਪਹੁੰਚ ਗਏ।
ਬਹੁਤ ਜ਼ੋਰ ਲੱਗਦਾ।
ਪੂਰਾ ਨਜ਼ਾਰਾ। ਉਹ ਸਾਹਮਣੇ ਆ ਗਈ ਬਰਫ਼। ਸਾਰਾ ਸਾਰਾ ਹੀ ਰਲਦਾ ਚੜ੍ਹ ਆਏ, ਪਰ ਬਹੁਤ ਤਿੱਖੀ ਚੜ੍ਹਾਈ ਹੈ, 3 ਕਿਲੋਮੀਟਰ ਜਮਾ ਸਿੱਧੀ ਖੜੀ, ਪਰ ਚੜ੍ਹ ਗਏ ਕਿਉਂਕਿ ਇਹ ਠੰਡ ਹੈ, ਆਰਾਮ ਨਾਲ ਬੰਦਾ ਹੌਲੀ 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 ਚੜ੍ਹੀ ਜਾਂਦਾ। ਬਹੁਤ ਬਜ਼ੁਰਗ ਵੀ ਚੜ੍ਹੀ ਜਾਂਦੇ ਆ, ਆਪਾਂ ਤਾਂ ਫੇਰ ਚਲੋ ਜਵਾਨ ਆ। ਬਜ਼ੁਰਗ ਕਰਨਜੀਤ ਨੂੰ ਲਿਆਉਣਾ ਸੀ ਨਾ, ਮੋਟੇ ਨੂੰ ਲਿਆਉਣਾ ਸੀ ਨਾ, ਉਹ ਤਾਂ ਚੜ੍ਹ ਚੁੜ ਜਾਂਦਾ, ਉਹ ਬਹੁਤ ਚੀੜਾ ਯਾਰ, ਦੋ ਗਧਿਆਂ ਦੀ ਜਾਨ ਲੈ ਲੈਂਦਾ। ਹਾਏ, ਇਹ ਆ ਗਿਆ ਹੈਲੀਪੈਡ ਹੈਲੀਕਾਪਟਰ ਦਾ। ਹੈਲੀਪੈਡ ਤੇ ਪਹੁੰਚ 11 ਵਜੇ ਨੂੰ, 5:30 ਤੁਰੇ ਸੀ, ਪੂਰੀ ਨਿਕਲ ਗਈ। ਤੂੰ ਤਾਂ ਬੋਲ। ਲਓ ਜੀ, ਪਹੁੰਚ ਗਏ ਘਾਂਗਰੀਆ, ਜਿੱਥੇ ਹੇਮਕੁੰਟ ਧਾਮ ਹੈ, ਸੌਰੀ ਗੋਬਿੰਦ ਧਾਮ। ਇੱਥੋਂ ਹੇਮਕੁੰਟ ਸਾਹਿਬ ਦੀ ਅੱਗੇ 6 ਕਿਲੋਮੀਟਰ ਯਾਤਰਾ ਰਹਿ ਗਈ, ਬਾਕੀ ਆਪਾਂ ਪਹੁੰਚ ਹੀ ਗਏ, ਤਸੱਲੀ ਹੋ ਗਈ ਜਮਾਂ। ਬਾਕੀ ਦੇਖੋ ਹੁਣ ਇੱਥੇ ਵਧੀਆ ਹੋਟਲ ਵੀ ਬਣੇ ਹੋਏ ਆ ਤੇ ਬਾਕੀ ਗੁਰੂ ਘਰ ਚੱਲਦੇ ਆ।
ਸਮਾਂ ਹੋ ਗਿਆ ਦੁਪਹਿਰ ਦੇ 2 ਕੁ ਵਜੇ ਦਾ ਤੇ ਆਪਾਂ ਪਹੁੰਚ ਗਏ ਗੁਰੂ ਘਰ ਗੋਬਿੰਦ ਧਾਮ। ਇੱਥੋਂ ਧਾਮ ਤੋਂ ਯਾਤਰਾ ਅੱਗੇ ਦੀ ਹੇਮਕੁੰਟ ਸਾਹਿਬ ਵਾਸਤੇ ਸਵੇਰੇ ਸਵੇਰੇ ਫਿਰ 4 ਵਜੇ ਚੱਲਦੀ ਹੈ, ਉਦੋਂ ਹੀ ਯਾਤਰਾ ਸਟਾਰਟ ਕਰਨੀ ਚਾਹੀਦੀ ਹੈ ਅਤੇ ਵਾਪਸ ਆਇਆ ਜਾਂਦਾ। ਅਤੇ ਬਾਕੀ ਇੱਥੇ ਆ ਕੇ ਆਪਾਂ ਨੂੰ ਵਧੀਆ ਹਾਲ ਮਿਲ ਗਏ ਸੀ। ਹੁਣ ਬਾਕੀ ਯਾਤਰਾ ਕੱਲ੍ਹ ਦੇ ਦੇਖਦੇ ਹਾਂ ਆਪਾਂ।